ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੱਛੀਆਂ ਨੇ, ਇੱਕ ਤੋਕੜ ਗਾਂ ਗੀ, ਇੱਕ ਬਈ ਗੱਬਣ ਗਾਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਹਾਂ, ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਸਿਮਰਨਜੀਤ ਸਿੰਘ, ਪਿੰਡ ਭਦੌੜ ਤੇ ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਹੂੰ ਹੂੰ ਮੋਬਾਈਲ ਨੰਬਰ ਬੋਲੋ।
ਬਾਹਠ ਤਿੰਨ ਚੁਰਾਨਵੇਂ ਪਝੱਤਰ ਤਿੰਨ ਸਤਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈੜ ਦੇ ਦਿੰਦੇ ਆ, ਕਿਹੜਾ ਸੂਆ?
ਇਹ ਮੰਨ ਕੇ ਚੱਲ ਤੀਜੇ ਸੂਏ ਲਈ ਛੇ ਮਹੀਨਿਆਂ ਦੀ ਗੱਭਣ ਆਈ, ਦੁੱਧੋਂ ਡਰਾਈ ਆਈ।
ਠੀਕ ਆ, ਠੀਕ ਆ,
ਉਹ ਕਹਿੰਦੇ ਥੋੜਾ ਜਿਹਾ ਮੰਨ ਕੇ ਚੱਲ ਵੀ ਟਾਈਮ ਲੈ ਕੇ ਬਣੀ ਸੀਗੀ।
ਠੀਕ ਆ।
ਹਾਂਜੀ।
ਹੂੰ ਤੇ ਦੁੱਧੋਂ ਡਰਾਈ ਆ ਨਾ?
ਤੇ ਸੀ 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 ਰਗ ਪੂਰੀ ਹੈ ਜੀ। ਲਓ, ਜਿਵੇਂ ਮਰਜੀ ਬਹਿ, ਕੋਈ ਥਣ ਥਣ ਦਾ ਹੋਣੀਗਾ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ। ਗੱਬਣ ਬਾਈ ਕਹਿੰਦਾ ਚੈੱਕ ਪਾਸ ਆ, ਆਪਦੀ ਤਸੱਲੀ ਬਾਈ ਚੈੱਕ ਗੱਬਣ ਦੀ ਜ਼ਰੂਰ ਕਰਵਾਇਓ।
ਹਾਂ, ਚੈੱਕ ਪਾਸ ਆ। ਲੈ ਇੱਕੋ ਜਿਹਾ ਥਾਣਾ ਜੀ ਜਮਾ।
ਇੱਕੋ ਜਿਹੇ ਥਾਣਾ, ਢਿੱਲਾਂ ਢੁੱਲਾਂ ਵਾਲ ਬਹੁਤ ਚੰਗੇ।
ਹਾਂ, ਬਾਲ ਦੇਖੋ ਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਕੀ ਰਿਕਾਰਡ ਆ ਦੁੱਧ ਦਾ, ਕੀ ਰਿਕਾਰਡ ਸੀ ਇਹਦਾ?
ਜਾਤ ਬਰੀਡ ਦੀ ਵਧੀਆ ਹੈਗੀ ਜੀ। ਦੁੱਧ ਦਾ ਮੰਨ ਕੇ ਚੱਲ ਉਹਨਾਂ ਨੇ ਤਾਂ ਬਾਈ ਤੇ ਹੀ ਕਿਹਾ ਜੀ, ਆਪਾਂ ਕਿਹੜਾ ਚੋਇਆ ਹੈਗਾ।
ਠੀਕ ਆ, ਠੀਕ ਆ।
ਹਾਂ, ਜਿਹੜੀ ਕਿ ਮੁਰੇ ਵਧੀਆ ਰੁੱਤ ਦੇ ਵਿੱਚ ਆਉਣ ਵਾਲੀ ਆ ਬਹਿੜ, ਤੇ ਜਿਹੜੇ ਕਿਸੇ ਨੇ ਸਾਂਭ ਕੇ ਵੇਚਣੀ ਆ, ਰੁਪਈਏ ਦੇ ਕੇ ਜਾਊਗੀ ਬਹਿੜ।
ਹੂੰ ਹੂੰ ਸਹੀ ਗੱਲ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਤੋਰਾ ਤਾਰਾ ਚੰਗਾ ਬਾਈ ਬਾਈ ਦਾ। ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂਗਾ?
ਕਰ ਦਾਂਗੇ ਜੀ, ਕਰ ਦਾਂਗੇ ਜੀ।
ਠੀਕ ਆ। ਅੱਗੇ ਵੀਰੇ ਦੋ ਨੰਬਰ, ਕਿੰਨੀ ਉਮਰ ਆ ਬੱਚੀ ਦੀ?
ਇਹ ਬੱਸੀ ਹੋਊਗੀ ਮੰਨ ਕੇ ਚੱਲ ਆਪਾਂ ਤਾਂ ਗਾਹਾਂ ਤੋਂ ਲਿਆਂਦਾ ਸੀ ਜੋੜਾ, ਮੰਨ ਕੇ ਚੱਲ ਜੋੜਾ ਹੀ ਆਪਾਂ ਵੇਚ ਦਾਂਗੇ ਇਕੱਠਾ ਹੀ।
ਹੂੰ ਠੀਕ ਆ, ਠੀਕ।
ਹਾਂਜੀ, ਉਹ ਗਾਂ ਗਾਂ ਥੱਲੇ ਛੇ ਕਿਲੋ ਦੁੱਧ ਮੰਨ ਕੇ ਚੱਲ ਚੱਲੋ ਜੀ। ਝੋਲੀ ਦੇਖੋ ਜੀ ਬੱਸੀ ਦੀ, ਯਾਰ ਸਾਈਡ ਤੇ ਜਰਸੀ ਦੀ ਕ੍ਰੋਸ ਆ ਜੀ।
ਕਿਆ ਬਾਤ ਆ। ਹੂੰ ਸਹੀ ਗੱਲ ਆ। ਤੇ
ਤੇ ਜੋੜੇ ਦਾ ਮੁੱਲ ਵਾ ਵੀਹ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਚ ਦੇ ਦਾਂਗੇ।
ਆਹ ਕੀ ਨਾਲ
ਆਹ ਆ ਗਈ, ਆਹ ਦੇਖੋ ਜੀ, ਇਧਰ ਛੇ ਕਿਲੋ ਮੰਨ ਲਓ ਜੀ।
ਕਿੰਨਾ ਦੁੱਧ ਹੈ ਥੱਲੇ?
ਨਿਆਣਾ ਨੂਣਾ ਪਾਉਣ ਦੀ ਜਮਾਂ ਵੀ ਲੋੜ ਨਹੀਂ ਪੂਰਾ ਵੀ ਡਾਕਟਰ, ਕੁਛ ਵੀ ਨਹੀਂ ਕਰਨ ਦੀ ਲੋੜ, ਐਵੇਂ ਵੀ ਬਹਿ ਕੇ ਚੋਲੋਗੇ ਸਕਰੀ
ਅੱਛਾ। ਹੂੰ ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਥਣ ਝੋਲੀ ਨੇੜੇ ਤੋਂ ਚੈੱਕ ਕਰ ਲਓ।
ਹੈ।
ਜੋੜੇ ਦਾ ਹੀ ਮੁੱਲ ਬਾਈ ਨੇ ਵੀਹ ਹਜ਼ਾਰ ਰੁਪਈਆ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊ। ਅਠਾਰਾਂ ਦਾ
ਠੀਕ ਆ ਡਾਕਟਰ, ਭਰਾਏ ਨੂੰ ਅੱਜ ਮੰਨ ਕੇ ਚੱਲ ਵੀਹ ਦਿਨ ਹੋ ਗਏ, ਮੈਂ ਖੁਦ ਆਪ ਭਰਾਇਆ ਹੈਗਾ।
ਜੋੜਾ, ਅਠਾਰਾਂ ਦਾ ਦੇ ਦੋਗੇ?
ਹਾਂ, ਹੁਣ ਮੁੱਲ ਜਿੰਨਾ ਮਰਜੀ ਵੀਹ ਕਰਾ ਲਾ, ਬਾਈ ਕਰਾ ਲਾ।
ਠੀਕ ਆ, ਜੋੜਾ ਬਾਈ ਕਹਿੰਦਾ ਅਠਾਰਾਂ ਦਾ ਦੇ ਦਾਂਗੇ, ਬਾਕੀ ਮੌਕੇ ਮਾਨ। ਹੂੰ ਠੀਕ ਆ ਬਾਈ,
ਸਾਫ ਬਹੁਤ ਆ ਥੱਲੇ ਤੋਂ ਦੇਖੋ,
ਸਹੀ ਗੱਲ ਆ ਬਈ, ਝੋਲੀ ਝਾਲੀ ਚੰਗੀ ਆ, ਚਵਾਈ ਚੰਗੀ ਆ।
ਬੜੀ ਸਾਫ ਹੈ ਮੈਂ, ਚੰਗੀ ਚੰਗੀ ਪੂਰੀ ਵਧੀਆ।
ਠੀਕ। ਅੱਗੇ ਬਾਈ ਲਾਸਟ।
ਲਾਸਟ ਤੇ ਖੀਰੀ ਵੱਛੀ ਹੈ ਜੀ।
ਠੀਕ ਆ, ਦੰਦਾਂ 'ਚ ਖੀਰੀ ਆ?
ਹਾਂਜੀ, ਦੰਦਾਂ 'ਚ ਖੀਰੀ ਹੈ ਜੀ, ਦਿਖਾ ਦਈਏ।
ਹਾਂ ਦਿਖਾ ਦਿਓ, ਕੋਈ ਚੱਕਰ ਨਹੀਂ ਆ। ਦੰਦਾਂ 'ਚ ਬਾਈ ਕਹਿੰਦਾ ਖੀਰੀ ਆ ਬਈ।
ਆਹ ਦੇਖ ਲਓ ਜਮਾ
ਹੂੰ।
ਮੋਤੀਆਂ ਵਾਂਗੂ ਜਣੇ ਪਏ ਜੀ।
ਬਹੁਤ ਠੀਕ ਆ। ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹ ਮਾਂ ਥੱਲੇ ਸਤਾਈ ਅਠਾਈ ਕਿਲੋ ਕਹਿੰਦੇ ਸੀਗੇ ਜੀ ਉਹ, ਫਾਰਮ ਚੋਂ ਗਾਹਾਂ ਦੀ ਗਾਹਾਂ ਹੀ ਵੀ ਆ ਬੱਸੀ ਜੀ।
ਠੀਕ ਆ। ਖੋਲ ਦੇ, ਤੋਰ ਕੇ ਦਿਖਾ ਦੇ।
ਹਾਂਜੀ,
ਰੰਗ ਰੂਪ ਚੰਗਾ,
ਹਾਈਟ ਤਾਂ ਹਜੇ ਇਹਨੇ ਹੋਰ ਕਰਨੀ ਹੈ ਜੀ।
ਠੀਕ ਆ।
ਦੇਖੋ ਜੀ ਕੱਦ ਵੇਟ ਕਿੱਡਾ, ਬਾਕੀ ਕੋਈ ਲੱਸੀ ਲਾਮੀ ਨਹੀਂ ਜੀ, ਰਾਜੀ ਬਹੁਤ ਆ ਬੈੜ ਜੀ,
ਹੂੰ, ਸਹੀ ਗੱਲ ਆ। ਤੋਰਾ ਤਾਰਾ ਚੰਗਾ, ਝੋਲੀ ਬਹੁਤ ਚੰਗੀ ਆ, ਝੋਲੀ ਬਹੁਤ ਚੰਗੀ ਆ ਮੈਂ।
ਝੋਲੀ ਬਹੁਤ ਚੰਗੀ ਆ। ਹਾਂ, ਯਾਨੀ ਕਿ ਅੱਜ ਇਹ ਹੀਟ ਦੇ ਵਿੱਚ ਆਈ ਵੀ ਆ।
ਠੀਕ ਆ। ਤੇ ਮੁੱਲ ਕੀ ਆ ਵੀਰੇ? ਠੀਕ ਆ। ਮੁੱਲ ਕੀ ਆ ਵੀਰੇ ਇਹਦਾ?
ਹਾਂ, ਮੁੱਲ ਇਹਦਾ ਵੀ ਪੈਂਤੀ ਹਜ਼ਾਰ ਰੁਪਏ ਰੇਟ।
ਮਾਨਤਾਨ ਹੋ ਜੂ ਬਾਈ?
ਹਾਂ ਹਾਂ ਕਰ ਦਾਂਗੇ, ਅੱਜ ਹੀਟ ਚ ਪੂਰੀ ਆ ਇਹ, ਯਾਨੀ ਕਿ ਸੁਬਾਹ ਨੂੰ ਟੀਕਾ ਲੈ ਲੂਗੀ।
ਠੀਕ ਆ। ਅੱਜ ਹੀਟ ਦੇ ਵਿੱਚ ਬਾਈ ਕਹਿੰਦਾ।
ਹਾਂ, ਸਿੰਘ ਮੰਨ ਕੇ ਚਲੋ ਉਹ ਸੀਗੇ, ਆਪਾਂ ਕਰਵਾ ਦੇ, ਝੋਲੀ ਦਿਖਾ ਦਿਓ।
ਹੂੰ, ਝੋਲੀ ਚੰਗੀ ਆ। ਸਿੰਘ ਕੀ
ਹਾਂਜੀ, ਸਿੰਘ ਮੰਨ ਕੇ ਚੱਲੋ ਦਿਖਾਤੇ ਸੀਗੇ ਜੀ, ਹੁਣ ਰਾਮ ਆਇਆ ਬਾਈ।
ਬਹੁਤ ਠੀਕ ਆ ਬਾਈ। ਤੇ ਮੁੱਲ ਇਹਦਾ ਪੈਂਤੀ?
ਹਾਂਜੀ, ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਆ ਬਾਈ।
ਇਹ ਤਾਂ ਦੇਖੋ ਜੀ ਮੇਰੇ ਮੋਢੇ ਤੇ ਕਰਾਉਂਦੀ ਹੈ ਜੀ।
ਹੂੰ, ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਚਾਰਾਂ 'ਚ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।